ਸੌਦਾ ਸਾਧ ਰਾਮ ਰਹੀਮ ਨੇ ਇੱਕ ਵਾਰ ਫਿਰ 21 ਦਿਨ ਦੀ ਫਰਲੋ ਮੰਗੀ ਹੈ। ਉਸ ਤੋਂ ਪਹਿਲਾਂ ਵੀ ਉਹਨੂੰ ਕਈ ਵਾਰ ਬਾਰ-ਬਾਰ ਇਹ ਫਰਲੋ ਮਿਲਦੀ ਰਹੀਆਂ ਹਨ, ਜਦੋਂ ਕਿ ਆਮ ਤੌਰ ਤੇ ਦੇਖਿਆ ਵੀ ਕਿਸੇ ਨੂੰ ਹੋਰ ਇਸ ਤਰ੍ਹਾਂ ਫਰਲੋ ਨਹੀਂ ਮਿਲਦੀ। ਤੇ ਪਿੱਛੇ ਜਿਹੇ ਕੋਰਟ ਨੇ ਵੀ ਕਿਹਾ ਸੀ ਸਰਕਾਰ ਨੂੰ ਕਿ ਐਂ ਦੱਸੋ ਵੀ ਕਿਹੜੇ ਬੰਦੇ ਹੋਰ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਸ਼ਾਸਨ ਨੇ ਫਰਲੋ ਦਿੱਤੀ ਹੈ। ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ YouTube channel Jagtar Singh Sidhu ਨਾਲ। ਅੱਜ ਆਪਾਂ ਗੱਲ ਕਰਾਂਗੇ ਪਿਛਲੇ 24 ਘੰਟਿਆਂ ਦੀਆਂ ਖਬਰਾਂ ਦੀ, ਪੰਜਾਬ 'ਚ ਕੀ ਹੋਇਆ, ਦੇਸ਼ ਵਿੱਚ ਕੀ ਹੋਇਆ ਜਾਂ ਵਿਦੇਸ਼ੀ ਖਬਰਾਂ। ਤੇ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਵਾਸਤੇ ਆਪਣੇ ਨਾਲ ਅੱਜ ਖਾਸ ਤੌਰ ਤੇ ਮੌਜੂਦ ਰਹਿਣਗੇ ਰਣਜੀਤ ਨੋਨਾ ਜੀ, ਜੋ ਕਿ ਸਿਆਸੀ ਮਾਹਰ ਨੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਨੋਨਾ ਜੀ, ਤੁਹਾਡਾ ਆਪਣੇ YouTube channel ਤੇ ਸਵਾਗਤ ਹੈ ਜੀ।
ਮੇਰੇ ਵੱਲੋਂ Jagtar Singh Sidhu YouTube channel ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਰਣਜੀਤ ਨੋਨਾ ਜੀ, ਆਪਾਂ ਪਹਿਲੀ ਖਬਰ ਇਹ ਲੈਂਦੇ ਹਾਂ ਵੀ ਜੋ ਆਪਣੀ ਦੇਸ਼ ਦੀ ਪਹਿਲਵਾਨ ਕੁੜੀ ਵਿਨੇਸ਼ ਫੋਗਾਟ ਨਾਲ ਜੋ ਵੀ ਹੋਇਆ ਸਾਰਾ ਪਤਾ ਲੱਗ ਚੁੱਕਿਆ। ਸਿਰਫ 100 ਗ੍ਰਾਮ ਵਜ਼ਨ ਪਿੱਛੇ ਹੀ ਉਹ ਡਿਸਕੁਆਲੀਫਾਈ ਹੋ ਗਈ। ਤੇ ਭਾਵੇਂ ਉਹਦੇ ਵਾਸਤੇ ਸਾਰੇ ਦੇਸ਼ ਦੀ ਹਮਦਰਦੀ ਹੈ, ਹਰਿਆਣਾ ਸਰਕਾਰ ਨੇ ਵੀ ਉਹਨੂੰ ਜੋ ਵੀ ਬਣਦੀ ਰਾਸ਼ੀ ਹੁੰਦੀ ਹੈ 4 ਕਰੋੜ ਰੁਪਈਆ ਦੇਣ ਦਾ ਵਾਅਦਾ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਦੇ ਪਰਿਵਾਰ ਨੂੰ ਮਿਲੇ ਨੇ। ਤੇ ਕਿੱਦਾਂ ਕਹੋਗੇ, ਕਿਉਂਕਿ ਇਹ ਕੁੜੀ ਹੈ ਜੋ ਫੋਗਾਟ, ਇਹ ਪਿੱਛੇ ਜਿਹੇ ਜਦੋਂ ਇਹਨਾਂ ਪਹਿਲਵਾਨ ਕੁੜੀਆਂ ਨਾਲ ਜਿਸਮਾਨੀ ਛੇੜਛਾੜ ਦੀਆਂ ਘਟਨਾਵਾਂ ਸਾਹਮਣੇ ਆਈਆਂ ਸਨ, ਉਦੋਂ ਵੀ ਕਾਫੀ ਇਹ ਕੁੜੀ ਉਹਨਾਂ ਵਿੱਚ ਸਰਕਾਰ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਦੀ ਰਹੀ ਹੈ। ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਇਹ ਵੈਸੇ ਇਹ ਜੋ ਓਲੰਪਿਕ ਕਮੇਟੀ ਹੈ ਉਹਦਾ ਫੈਸਲਾ ਹੈ ਕਿ ਤੁਸੀਂ ਇਹਦੇ ਵਿੱਚ ਕੁਝ ਸਿਆਸੀ ਕਾਰਨ ਮੰਨਦੇ ਹੋ?
ਨਹੀਂ ਜੀ, ਇਹਦੇ 'ਚ ਅਸਲ ਵਿੱਚ ਗੱਲ ਇਹ ਆ ਸਿੱਧੂ ਸਾਹਿਬ ਕਿ ਸਾਡੇ ਦੇਸ਼ ਦੇ ਖਿਡਾਰੀਆਂ ਲਈ ਇਹ ਬਹੁਤ ਮੰਦਭਾਗੀ ਘਟਨਾ ਹੈ ਜੋ ਕੁਛ ਉਸ ਕੁੜੀ ਨਾਲ ਹੋਇਆ ਹੈ।
ਜੀ।
ਉਹ ਬਹੁਤ ਹੀ ਦਲੇਰ ਅਤੇ ਵਧੀਆ ਪਲੇਅਰ ਆ, ਚੈਂਪੀਅਨ ਆ ਆਪਣੇ ਫੀਲਡ ਦੀ, ਨਾਮਵਰ ਕੁੜੀ ਆ ਉਹ।
ਹੂੰ ਜੀ
ਪਰ ਜੋ ਉਹਦੇ ਨਾਲ ਘਟਨਾ ਵਾਪਰੀ ਆ, ਉਹਦੇ 'ਤੇ ਵੱਖ-ਵੱਖ ਤਬਕਿਆਂ 'ਚੋਂ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਆਈਆਂ ਨੇ ਅਤੇ ਜਿਹਦੇ ਵਿੱਚੋਂ ਇਹ ਵੀ ਗੱਲਾਂ ਨਿਕਲ ਕੇ ਆਈਆਂ ਨੇ ਕਿ ਉਸਦੇ ਖਿਲਾਫ ਕੋਈ ਸਾਜ਼ਿਸ਼ ਰਚੀ ਗਈ ਆ, ਜਿਹਦਾ ਆਪਣੇ ਕੋਲ ਕੋਈ ਸਬੂਤ ਨਹੀਂ, ਆਪਾਂ ਪੱਕੇ ਤੌਰ 'ਤੇ ਕਹਿ ਨਹੀਂ ਸਕਦੇ।
ਜੀ।
ਪਰ ਜੋ ਉਸ ਕੁੜੀ ਨਾਲ ਵਾਪਰਿਆ ਏ, ਉਹ ਬਹੁਤ ਮਾੜਾ ਹੋਇਆ ਏ।
ਜੀ।
ਮੈਂ ਤੁਹਾਨੂੰ ਦੱਸਦਾ ਏ, 12 ਅਪ੍ਰੈਲ ਨੂੰ ਉਸ ਕੁੜੀ ਨੇ ਇੱਕ ਐਕਸ 'ਤੇ ਟਵਿੱਟਰ ਸੰਦੇਸ਼ ਦਿੱਤਾ ਹੈ, ਜਿਹਦੇ 'ਚ ਉਹ ਕਹਿੰਦੀ ਆ ਕਿ ਮੈਂ ਜਿਹੜੀ ਸਰਕਾਰ ਨੂੰ ਬਹੁਤ ਸਾਰੇ ਉਪਰਾਲੇ ਕੀਤੇ ਨੇ ਕਿ ਮੈਨੂੰ ਕੋਚ ਦਿੱਤਾ ਜਾਵੇ, ਵਧੀਆ ਫਿਜ਼ੀਓਥੈਰੇਪਰ ਦਿੱਤਾ ਜਾਵੇ, ਪਰ ਉਹ ਕਹਿੰਦੀ ਮੇਰੀ ਕਿਸੇ ਨੇ ਨਹੀਂ ਸੁਣੀ, ਮੈਂ ਬਹੁਤ ਮਿਹਨਤ ਨਾਲ ਇੱਥੇ ਤੱਕ ਪਹੁੰਚੀ ਹਾਂ।
ਜੀ। ਹੂੰ ਹੂੰ ਜੀ। ਜੀ।
ਅਤੇ ਆਖਰਕਾਰ ਉਹ ਆਪਣੀ ਮਿਹਨਤ ਨਾਲ ਪੈਰਿਸ ਓਲੰਪਿਕ ਤੱਕ ਪਹੁੰਚ ਗਈ। ਅਤੇ ਉਹ YouTube ਉਹਨੇ ਜਦੋਂ ਇਹ ਗੱਲ ਕਹੀ ਆ ਤਾਂ ਉਹਦੇ 'ਚ ਸਾਨੂੰ ਇਹ ਲੱਗਦਾ ਏ ਕਿ ਉਹਨੇ ਬਹੁਤ ਮਿਹਨਤ ਤੇ ਸੰਘਰਸ਼ ਨਾਲ ਇੱਥੇ ਜਦੋਂ ਆ ਕੇ ਪਹੁੰਚੀ ਆ, ਉਹਨੇ ਖਦਸ਼ਾ ਪਹਿਲਾਂ ਹੀ ਜ਼ਾਹਰ ਕਰਤਾ ਸੀ ਕਿ ਕੋਈ ਕੋਚ ਜਾਂ ਕੋਈ ਵੀ ਬੰਦਾ ਮੇਰੇ ਪਾਣੀ 'ਚ ਕੁਛ ਮਿਲਾ ਸਕਦਾ ਹੈ, ਮੇਰੇ ਨਾਲ ਕੁਛ ਵੀ ਕਰ ਸਕਦਾ ਹੈ।
ਜੀ। ਜੀ ਜੀ
ਅਤੇ ਇਹ ਜਿਹੜੀ ਘਟਨਾ ਹੈ ਉਹਦੇ 'ਚੋਂ ਇੱਕ ਸਾਜ਼ਿਸ਼ ਦੇ ਤੌਰ 'ਤੇ ਦੇਖੀ ਜਾ ਰਹੀ ਆ।
ਜੀ
ਪਰ ਉਹ ਕੁੜੀ ਜਿਹੜੀ ਸੈਮੀਫਾਈਨਲ ਵਿੱਚ ਪਹੁੰਚ ਗਈ ਸੀ, ਸਿਰਫ 100 ਗ੍ਰਾਮ ਵਜ਼ਨ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ।
ਜੀ।
ਅਤੇ ਡਿਸਕੁਆਲੀਫਾਈ ਕਰਕੇ ਦੇਸ਼ ਦੇ ਲੋਕਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ ਏ।
ਜੀ।
ਇਹਦੇ 'ਤੇ ਪ੍ਰਤੀਕਿਰਿਆ ਦਿੰਦੇ ਹੋਏ ਦੇਸ਼ ਦੇ ਖੇਡ ਮੰਤਰੀ ਨੇ ਇੱਕ ਗੱਲ ਕਹੀ, ਕਹਿੰਦਾ ਉਸ ਕੁੜੀ 'ਤੇ ਅਸੀਂ ਨੇ 77 ਲੱਖ ਰੁਪਈਆ ਖਰਚਤਾ। ਜੇ ਉਹਨਾਂ ਤੋਂ ਕੋਈ ਸਵਾਲ ਪੁੱਛਣ ਵਾਲਾ ਹੋਵੇ ਵੀ ਇਹ 77 ਲੱਖ ਰੁਪਈਆ ਤੁਸੀਂ ਆਪਣੀ ਜੇਬ 'ਚੋਂ ਖਰਚਿਆ ਏ, ਇਹ 77 ਲੱਖ ਰੁਪਈਆ ਜਿਹੜਾ ਖਰਚਿਆ ਗਿਆ ਉਹ ਸਾਡੇ ਟੈਕਸ ਪੇਅਰਾਂ ਦਾ ਪੈਸਾ ਏ।
ਹੂੰ ਹੂੰ
ਜਦੋਂ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੇ ਖਿਡਾਰੀ ਅੱਗੇ ਵਧਣ, ਦੇਸ਼ ਦਾ ਨਾਂ ਰੌਸ਼ਨ ਕਰਨ।
ਬਿਲਕੁਲ ਜੀ।
ਪਰ ਇਹ ਸਰਕਾਰ ਦੀ ਇਹੋ ਜਿਹੀ ਨੀਤ ਆ ਵੀ ਖਿਡਾਰੀਆਂ 'ਤੇ ਜੇ ਖਰਚਾ ਕਰਦੇ ਨੇ, ਉਹ ਵੀ ਐਂ ਕਰਦੇ ਨੇ ਜਿਵੇਂ ਉਹਨਾਂ 'ਤੇ ਕੋਈ ਅਹਿਸਾਨ ਕੀਤਾ ਹੋਵੇ, ਜਦ ਕਿ ਖਿਡਾਰੀ ਦਿਨ ਰਾਤ ਮਿਹਨਤ ਕਰਦੇ ਨੇ, ਆਪਣਾ ਖੂਨ ਪਸੀਨਾ ਬਹਾਉਂਦੇ ਨੇ।
ਬਿਲਕੁਲ ਜੀ।
ਅਤੇ ਇਹੋ ਜਿਹੀ ਸਰਕਾਰ ਦੀ ਜਿਹੜੀ ਨੀਤ ਆ, ਇਹ ਜਦੋਂ ਸਾਨੂੰ ਪਤਾ ਲੱਗਦਾ ਤਾਂ ਵਾਕਈ ਸ਼ੱਕ ਹੁੰਦਾ ਹੈ ਕਿ ਕੋਈ ਗੜਬੜ ਆ।
ਜੀ।
ਅਤੇ ਇਹਦੇ 'ਚ ਇਹ ਆ ਵੀ ਹੁਣ ਉਹ ਕੁੜੀ ਨੂੰ ਇੱਕ ਗੱਲ ਇਹ ਆ ਰਹੀ ਆ ਵੀ ਕੀ ਕਹਿੰਦੇ ਨੇ ਵੀ ਕਾਨੂੰਨੀ ਤੌਰ 'ਤੇ ਸ਼ਾਇਦ ਕੋਈ ਕੋਰਟ ਰਾਹੀਂ ਉਹਨੂੰ ਉਹ ਤਗਮਾ ਮਿਲ ਜਾਵੇ।
ਜੀ।
ਪਰ ਇਹਦੇ 'ਚ ਵੱਡੀ ਗੱਲ ਇਹ ਆ ਕਿ ਜਦੋਂ ਇਹ ਪਿਛਲੀ ਘਟਨਾ ਵਾਪਰੀ ਆ, ਬ੍ਰਿਜ ਭੂਸ਼ਣ ਸ਼ਰਨ ਜੋ ਕੁਸ਼ਤੀ ਫੈਡਰੇਸ਼ਨ ਸੰਘ ਦਾ ਪ੍ਰਧਾਨ ਸੀ, ਉਹਦੇ 'ਤੇ ਦੋਸ਼ ਲੱਗੇ ਨੇ, ਯੌਨ ਸ਼ੋਸ਼ਣ ਦੇ ਲੱਗੇ ਨੇ, ਅਤੇ ਉਹਦੇ ਖਿਲਾਫ ਇਹ ਵੀ ਵੱਧ ਚੜ੍ਹ ਕੇ ਬੋਲੀ ਆ ਅਤੇ ਉਹਨੂੰ ਕੁਸ਼ਤੀ ਫੈਡਰੇਸ਼ਨ ਤੋਂ ਤਾਂ ਲਾਹ ਦਿੱਤਾ, ਪਰ ਉਹਦੇ ਹੀ ਜਿਹੜੇ ਆਪਣੇ ਖਾਸ ਬੰਦੇ ਨੇ ਸੰਜੇ ਸਿੰਘ ਵਗੈਰਾ, ਉਹ ਅੱਜ ਵੀ ਫੈਡਰੇਸ਼ਨ ਦੇ ਪ੍ਰਧਾਨ ਨੇ ਅਤੇ ਨਾਲ ਹੀ ਉਹਨਾਂ ਦੇ ਕੋਚ ਨੇ, ਫਿਜ਼ੀਓਥੈਰੇਪਰ ਨੇ, ਸਾਰੇ ਉਹਨਾਂ ਦੇ ਬੰਦੇ ਨੇ।
ਹੂੰ ਬਿਲਕੁਲ। ਹੂੰ ਜੀ। ਹੂੰ ਜੀ
ਅਤੇ ਇਹੋ ਜਿਹੇ 'ਚ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਉਸ ਕੁੜੀ ਦੀ ਕੋਈ ਮਦਦ ਕੀਤੀ ਜਾ ਸਕਦੀ ਆ?
ਜੀ ਜੀ।
ਵੈਸੇ ਭਾਰਤ ਸਰਕਾਰ ਨੇ ਇਹ ਗੱਲ ਜ਼ਰੂਰ ਕੀਤੀ ਆ, ਜਿਹੜੀ ਭਾਰਤ ਓਲੰਪਿਕ ਸੰਘ ਦੀ ਪ੍ਰਧਾਨ ਆ PT Usha, ਅਤੇ ਉਹਨੇ ਉੱਥੇ ਅਪੀਲ ਕੀਤੀ ਆ, ਭਾਰਤ ਸਰਕਾਰ ਨੇ ਉਹਨੂੰ ਕਿਹਾ ਹੈ। ਹੁਣ ਦੇਖੋ ਉਹਦੇ 'ਤੇ ਕੀ ਵਾਪਰਦਾ, ਕੀ ਹੁੰਦਾ ਹੈ, ਪਰ ਇਹ ਘਟਨਾ ਬਹੁਤ ਮੰਦਭਾਗੀ ਆ। ਦੂਸਰੀ ਗੱਲ ਇਹ ਆ ਕਿ ਜਿਸ ਕਿਸਮ ਦੀਆਂ ਪ੍ਰਤੀਕਿਰਿਆਵਾਂ ਆਈਆਂ ਨੇ ਉਸ ਕੁੜੀ ਬਾਰੇ, ਲੋਕਾਂ ਦਾ ਸੈਲਾਬ ਉੱਭੜਿਆ ਹੈ, ਸਰਕਾਰ ਇਸ ਮਸਲੇ 'ਤੇ ਬਹੁਤ ਬੁਰੀ ਤਰੀਕੇ ਨਾਲ ਫਸ ਗਈ ਆ।
ਹੂੰ ਜੀ।
ਆਉਣ ਵਾਲੇ ਸਮੇਂ 'ਚ ਅਕਤੂਬਰ 'ਚ ਹਰਿਆਣੇ ਦੀਆਂ ਚੋਣਾਂ ਵੀ ਨੇ ਅਤੇ ਬਹੁਤ ਕੁਛ ਉਹਨਾਂ ਚੋਣਾਂ ਦੇ ਉੱਤੇ ਵੀ ਇਸ ਕੁੜੀ ਦਾ ਪ੍ਰਭਾਵ ਪਊਗਾ ਅਤੇ ਉਹਦੇ 'ਤੇ ਨਿਰਭਰ ਕਰਨਗੇ, ਚੋਣ ਰਿਜ਼ਲਟ ਵੀ ਨਿਰਭਰ ਕਰਨਗੇ।
ਹੂੰ ਜੀ। ਅਗਲੀ ਖਬਰ ਵੱਲ ਆਪਾਂ ਗੌਰ ਕਰਦੇ ਹੋਏ ਜੋ ਅਗਲੀ ਖਬਰ ਆਪਾਂ ਲੈ ਰਹੇ ਹਾਂ, ਉਹ ਹੈਗੀ ਹੈ ਜੀ ਗੈਂਗਸਟਰ ਬਿਸ਼ਨੋਈ ਬਾਰੇ। ਜਦੋਂ ਇਹਦਾ ਪਿੱਛੇ ਜਿਹਦੇ ਦੋ ਇੰਟਰਵਿਊ ਇੱਕ ਨਿੱਜੀ ਚੈਨਲ ਤੇ ਪ੍ਰਸਾਰਿਤ ਹੋਈਆਂ ਸੀਗੀਆਂ, ਕਾਫੀ ਰੌਲਾ ਪਿਆ ਸੀਗਾ, ਤੇ ਹੁਣ ਜੋ ਹਾਈ ਕੋਰਟ ਦੇ ਆਦੇਸ਼ਾਂ ਤੇ ਸਿੱਟ ਬਣੀ ਸੀਗੀ, ਉਹਨੇ ਬਿਲਕੁਲ ਸਾਫ਼ ਕਰ ਦਿੱਤਾ।
ਹਾਂਜੀ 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 ਹਾਂਜੀ
ਉਹ ਕਹਿੰਦੇ ਵੀ ਪਹਿਲੀ ਜੋ ਇਹਦੀ ਖਰੜ ਸੀਆਈ ਸਟਾਫ ਜਿਹਦੀ ਹੋਈ ਹੈ ਇੰਟਰਵਿਊ, ਤੇ ਅਗਲੀ ਰਾਜਸਥਾਨ 'ਚ ਹੋਈ ਹੈ ਜੈਪੁਰ ਵਿਖੇ।
ਹਾਂਜੀ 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 ਹਾਂਜੀ
ਇਹਦੇ ਨਾਲ ਪੰਜਾਬ ਸਰਕਾਰ ਨੂੰ ਕਾਫੀ ਸਵਾਲ ਖੜ੍ਹੇ ਹੋ ਗਏ ਨੇ। ਤੇ ਇਹ ਜਦੋਂ ਕਿ ਉਸ ਟਾਈਮ ਜੋ ਆਪਣੇ ਕਾਰਜਕਾਰੀ DGP ਨੇਗੇ, ਉਹਨਾਂ ਨੇ ਕਿਹਾ ਸੀ ਵੀ ਇਹ ਇੰਟਰਵਿਊਆਂ ਪੰਜਾਬ ਤੋਂ ਬਾਹਰ ਹੋਈਆਂ ਨੇ, ਕੀ ਕਹੋਗੇ?
ਹਾਂਜੀ। ਨਹੀਂ, ਇਹ ਤਾਂ ਤੁਹਾਨੂੰ ਸਮੇਂ-ਸਮੇਂ ਸਿਰ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਨੇ, ਉਹਨਾਂ ਦੀ ਹਾਲਤ ਤਾਂ ਆਪਾਂ ਦੇਖਦੇ ਹੀ ਹਾਂ, ਕਿਤੋਂ ਮੋਬਾਇਲ ਫੜੇ ਗਏ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਇਹ ਪੰਜਾਬ ਦੀਆਂ ਜੇਲ੍ਹਾਂ ਦਾ ਤਾਂ ਮਾੜੀ ਹਾਲਤ ਬਹੁਤ ਆ। ਪਰ ਇਹ ਹੋਰ ਵੀ ਇਹ ਤੋਂ ਵੀ ਜ਼ਿਆਦਾ ਖਤਰਨਾਕ ਗੱਲ ਇਹ ਨਿਕਲ ਕੇ ਆਈ ਆ ਕਿ ਜਿਹੜੀ ਖਰੜ ਕਿਹਾ ਜਾ ਰਿਹਾ ਵੀ ਖਰੜ ਥਾਣੇ 'ਚ ਉਹਦੀ ਇੰਟਰਵਿਊ ਹੋਈ ਆ, ਇਹ ਹੋਰ ਵੀ ਜ਼ਿਆਦਾ ਗੰਭੀਰ ਵਿਸ਼ਾ ਹੈ। ਤੇ ਜੇਲ੍ਹ 'ਚ ਤਾਂ ਅਸੀਂ ਐਂ ਕਹਿ ਸਕਦੇ ਹਾਂ ਵੀ ਚਲੋ ਕਿਸੇ ਬੈਰਕ 'ਚ ਬੈਠਾ ਸੀ, ਉੱਥੇ ਪਤਾ ਨਹੀਂ ਲੱਗਿਆ ਹੈਗਾ, ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਿਆ ਤੇ ਉੱਥੇ ਉਹਦੀ ਇੰਟਰਵਿਊ ਹੋ ਗਈ। ਤੇ ਥਾਣੇ 'ਚ ਤਾਂ ਸਾਰਾ ਸਟਾਫ ਉੱਥੇ ਹੁੰਦਾ ਹੈ, ਕੋਈ ਅੱਡ ਬੈਰਕ ਨਹੀਂ ਹੁੰਦੀ ਹੈਗੀ, ਉੱਥੇ ਉਹਦੀ ਇੰਟਰਵਿਊ ਹੋਣੀ ਇਹ ਤਾਂ ਬਹੁਤ ਖਤਰਨਾਕ ਗੱਲ ਆ। ਤੇ ਇਹ ਉਦੋਂ ਵੀ ਜ਼ਿਆਦਾ ਸਭ ਤੋਂ ਵੱਡੀ ਗੱਲ ਆ, ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਏ ਤਾਂ ਇਹ ਇਹਨਾਂ ਨੇ ਜ਼ਿੰਮੇਵਾਰੀ ਲੈਂਦੇ ਨੇ, ਬਿਸ਼ਨੋਈ ਕਹਿੰਦਾ ਵੀ ਇਹ ਮੇਰੇ ਗੈਂਗ ਦਾ ਕੰਮ ਆ, ਜੋ ਵੀ ਹੈਗਾ ਏ। ਤੇ ਇਸ ਕਿਸਮ ਦੀਆਂ ਇੰਟਰਵਿਊਆਂ ਇਹਨਾਂ ਨੂੰ ਹੋਰ ਉਤਸ਼ਾਹਿਤ ਕਰਦੀਆਂ ਨੇ, ਇਹਨਾਂ ਦਾ ਜਿਹੜਾ ਡਰ ਭੈ ਸਾਰਾ ਚੱਕਿਆ ਜਾਂਦਾ ਏ। ਤੇ ਇਹਦੇ 'ਚ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ, ਨਾ ਤਾਂ ਇਹ ਗੱਲਾਂ ਐਵੇਂ ਹੁੰਦੀਆਂ ਨੇ, ਇਹਦੇ 'ਚ ਪੁਲਿਸ ਵੀ ਆ, ਪੋਲਿਟਿਕਸ ਵੀ ਆ ਤੇ ਹੋਰ ਮਾਫੀਆ ਵੀ ਆ। ਇਹਨਾਂ ਦੀ ਮਿਲੀ ਭੁਗਤ ਕਰਕੇ ਹੀ ਐਡੀ ਵੱਡੀ ਹਿੰਮਤ ਕਰ ਜਾਂਦੇ ਨੇ। ਜਿੱਥੇ ਤੱਕ ਜੈਪੁਰ ਜੇਲ੍ਹ ਦੀ ਗੱਲ ਆ, ਉਹ ਵੀ ਇਹ ਤਾਂ ਕਿਹਾ ਜਾਂਦਾ ਵੀ ਇੰਟਰਵਿਊ 7 ਮਹੀਨੇ ਪਹਿਲਾਂ ਹੋ ਗਈ ਸੀ ਤੇ ਸਿੱਧੂ ਸਾਹਿਬ ਵੀ 7 ਮਹੀਨੇ ਬਾਅਦ ਉਹਨਾਂ ਨੇ ਇੰਟਰਵਿਊ ਨਸ਼ਰ ਕੀਤੀ ਆ। ਤੇ ਉਹ ਵੀ ਇਸ ਲਈ ਕੀਤੀ ਉਹਨਾਂ ਨੇ ਕਿ ਉਦੋਂ ਤੱਕ ਦੀ ਇਹ 4-5 ਜੇਲ੍ਹਾਂ 'ਚ ਗੇੜੇ ਲੱਗੇ ਲਾਏ ਆਊਗਾ ਤੇ ਉਹ ਟਰੈਕ ਨਹੀਂ ਹੋਊਗਾ। ਤੇ ਇਹ ਇੰਟਰਵਿਊ ਆ ਜਿਹੜੀ, ਇਹ ਹੋਰ ਹੌਸਲੇ ਗੈਂਗਸਟਰਾਂ ਦੇ ਬੁਲੰਦ ਕਰਦੀ ਆ ਤੇ ਪੰਜਾਬ ਪੁਲਿਸ, ਪੰਜਾਬ ਸਰਕਾਰ ਤੇ ਪ੍ਰਸ਼ਨ ਚਿੰਨ੍ਹ ਲਾਉਂਦੀ ਆ ਕਿ ਇਹਨਾਂ ਦੀ ਹਾਜ਼ਰੀ 'ਚ ਐਡੀ ਵੱਡੀ ਘਟਨਾ ਹੋ ਜਾਂਦੀ ਆ। ਪਹਿਲਾਂ ਵੀ ਆਪਾਂ ਨੇ ਦੇਖਿਆ ਕਿ ਇੱਕ ਗੈਂਗਸਟਰ ਇੱਕ ਪੁਲਿਸ ਵਾਲੇ ਦੇ ਕੋਠੀ 'ਚੋਂ ਹੀ ਫਰਾਰ ਹੋ ਗਿਆ।
ਮਾਨਸਾ ਦੀ ਗੱਲ ਹੈ ਜੀ।
ਹਾਂਜੀ ਹਾਂ, ਮਾਨਸਾ ਦੀ ਗੱਲ ਆ, ਉੱਥੋਂ ਫਰਾਰ ਹੋ ਗਿਆ।
ਜੀ ਜੀ
ਤੇ ਤੁਹਾਨੂੰ ਇਹਨਾਂ ਦੇ ਅਸਲ ਵਿੱਚ ਜਿਹੜੀ ਗੰਢ ਟੁੱਪ ਆ, ਇੱਥੋਂ ਹੀ ਪਤਾ ਲੱਗ ਜਾਂਦਾ ਏ। ਤੇ ਲੋਕਾਂ ਦੀ ਜਿਹੜੀ ਸੁਰੱਖਿਆ ਦਾ ਮਾਮਲਾ ਏ, ਇਹ ਹੋਰ ਵੀ ਗੰਭੀਰ ਹੋ ਜਾਂਦਾ ਏ, ਕਿਉਂਕਿ ਜੇ ਆਪਸ ਵਿੱਚ ਇਹ ਸਾਰਾ ਇੱਕ ਨੈਕਸਸ ਐਂ ਤਾਂ ਹੋ ਨਹੀਂ ਸਕਦਾ ਹੈਗਾ ਵੀ ਇਕੱਲੇ ਬੰਦੇ ਦਾ ਤਾਂ ਕੰਮ ਹੈ ਨਹੀਂਗਾ। ਇਹਦੇ 'ਚ ਸਿਆਸਤ ਵੀ ਹੈ, ਇਹਦੇ 'ਚ ਗੈਂਗਸਟਰ ਵੀ ਨੇ ਤੇ ਇਹਦੇ 'ਚ ਪ੍ਰਸ਼ਾਸਨ ਵੀ ਆ ਤੇ ਇਹਨਾਂ ਦੀ ਮਿਲੀ ਭੁਗਤ ਆ। ਤੇ ਬਹੁਤ ਮੰਦਭਾਗਾ ਹੈ ਪੰਜਾਬ ਦੇ ਲੋਕਾਂ ਖਾਤਰ, ਪੰਜਾਬ ਦੇ ਲੋਕਾਂ ਦੀ ਸਿਕਿਉਰਿਟੀ ਖਾਤਰ, ਕਿਉਂਕਿ ਅਸੀਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਦੇਖਿਆ ਹੈ, ਉਹ ਐਡਾ ਵੱਡਾ ਦੁਨੀਆ ਦਾ ਨਾਮਵਰ ਬੰਦਾ ਸੀ ਤੇ ਜਦੋਂ ਉਸ ਬੰਦੇ ਨਾਲ ਇਹ ਕਰ ਸਕਦੇ ਨੇ ਤੇ ਆਮ ਬੰਦੇ ਦਾ ਕੀ ਔਕਾਤ ਹੈ ਇਹਨਾਂ ਸਾਹਮਣੇ। ਹਾਂਜੀ।
ਰਣਜੀਤ ਰੋਨਾ ਜੀ, ਆਪਾਂ ਅਗਲੀ ਖਬਰ ਵੱਲ ਆਉਣੇ ਆ। ਡੇਰਾ ਸੌਦਾ ਸਾਹਿਬ ਰਾਮ ਰਹੀਮ ਨੇ ਇੱਕ ਵਾਰ ਫਿਰ 21 ਦਿਨ ਦੀ ਫਰਲੋ ਮੰਗੀ ਹੈ। ਉਸ ਤੋਂ ਪਹਿਲਾਂ ਵੀ ਉਹਨੂੰ ਕਈ ਵਾਰ ਬਾਰ-ਬਾਰ ਇਹ ਫਰਲੋ ਮਿਲਦੀ ਰਹੀ ਹਨ, ਜਦੋਂ ਕਿ ਆਮ ਤੌਰ ਤੇ ਦੇਖਿਆ ਵੀ ਕਿਸੇ ਨੂੰ ਹੋਰ ਇਸ ਤਰ੍ਹਾਂ ਫਰਲੋ ਨਹੀਂ ਮਿਲਦੀ। ਤੇ ਪਿੱਛੇ ਜੇ ਕੋਰਟ ਨੇ ਵੀ ਕਿਹਾ ਸੀ ਸਰਕਾਰ ਨੂੰ ਕਿ ਐਂ ਦੱਸੋ ਵੀ ਕਿਹੜੇ ਬੰਦੇ ਹੋਰ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਸ਼ਾਸਨ ਨੇ ਫਰਲੋ ਦਿੱਤੀ ਹੈ, ਤੇ 21 ਦਿਨ ਦੀ ਫਰਲੋ ਫੇਰ ਮੰਗ ਲਈ ਹੈ ਡੇਰਾ ਸੌਦਾ ਸਾਧ ਨੇ ਰਾਮ ਰਹੀਮ ਨੇ, ਵੀ ਕੀ ਹੁਣ ਇਹ ਸ਼ਾਇਦ ਹੋ ਸਕਦਾ ਵੀ ਇਹ ਜੇ ਕੋਰਟ ਸਖਤ ਹੋਵੇ, ਇਹ ਫਰਲੋ ਨਾ ਮਿਲੇ?
ਅਸਲ ਮੇ ਗੱਲ ਇਹ ਆ ਵੀ ਉਹਨੂੰ ਕਈ ਵਾਰ ਫਰਲੋ ਮਿਲ ਚੁੱਕੀ ਆ, ਉਹ ਹਰਿਆਣਾ ਦੀ ਜੇਲ੍ਹ 'ਚ ਬੰਦ ਆ ਤੇ ਇਹਦੇ ਤੇ ਕੋਰਟ ਨੇ ਵੀ ਸੰਗਿਆਨ ਲਿੱਤਾ ਤੇ ਖਾਸੀਆਂ ਸਖਤ ਟਿੱਪਣੀਆਂ ਕੀਤੀਆਂ ਨੇ।
ਜੀ। ਜੀ। ਜੀ।
ਤੇ ਇਹ ਗੱਲ ਵੀ ਸਹੀ ਆ ਵੀ ਕਿ ਤੁਸੀਂ ਆਮ ਬੰਦਾ ਜਿਹੜਾ ਆਮ ਕੈਦੀ ਆ ਉਹਦੇ ਨਾਲ ਤੁਸੀਂ ਇਹੋ ਜਿਹਾ ਵਿਹਾਰ ਕਰਦੇ ਹੋ ਜਾਂ ਇਹਦਾ ਸਪੈਸ਼ਲ ਟਰੀਟਮੈਂਟ ਕਿਉਂ ਹੁੰਦਾ ਹੈ ਕਿ ਜਦੋਂ ਵੀ ਇਲੈਕਸ਼ਨ ਆਉਂਦੀਆਂ ਨੇ ਜਾਂ ਕੋਈ ਵੀ ਹੁੰਦਾ, ਕੁਛ ਵੀ ਹੁੰਦਾ ਉਹਦੇ ਤੇ ਇਹਨਾਂ ਨੂੰ ਪਰੋਲ ਦੇ ਦਿੰਦੇ ਨੇ।
ਜੀ ਜੀ ਜੀ। ਦੇ ਦਿੰਦੇ ਨੇ, ਹਾਂਜੀ ਹਾਂ।
ਪਰ ਇਹਦੇ ਨਾਲ ਇੱਕ ਗੱਲ ਹੋਰ, ਸਰਕਾਰ ਪਤਾ ਨਹੀਂ ਇੰਨੀ ਸੰਵੇਦਨਸ਼ੀਲ ਕਿਉਂ ਨਹੀਂ ਹੈਗੀ ਕਿ ਇਹਦਾ ਪੰਜਾਬ ਦੀ ਲੋਕਾਂ ਦੀ ਮਾਨਸਿਕਤਾ ਤੇ ਬਹੁਤ ਅਸਰ ਪੈਂਦਾ ਹੈ।
ਜੀ।
ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ ਤੇ ਉਹ ਸਾਡੇ ਲੋਕਾਂ ਨੂੰ ਚਿੜਾਉਣ ਵਾਲਾ ਕੰਮ ਆ।
ਬਿਲਕੁਲ। ਹੂੰ।
ਪਰ ਇਸ ਬਾਰੇ ਮੁਸ਼ਕਲ ਹੋ ਜਾਣਾ, ਉਹਦੇ ਪਿੱਛੇ ਇੱਕ ਕਾਰਨ ਆ।
ਜੀ।
ਜਿਹੜੀਆਂ ਹੁਣ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ ਨੇ, ਇਹਦੇ 'ਚ ਮੋਦੀ ਸਰਕਾਰ ਬਹੁਮਤ 'ਚ ਨਹੀਂ ਆਈ ਹੈਗੀ।
ਨਹੀਂ ਆਈ।
ਜੇ ਉਹ ਬਹੁਮਤ 'ਚ ਹੁੰਦੀ, ਮੈਨੂੰ ਨਹੀਂ ਸੀ ਲੱਗਦਾ ਉਹਨਾਂ ਨੇ ਕਿਸੇ ਦੀ ਪਰਵਾਹ ਕਰਨੀ ਸੀ, ਉਹਨੂੰ ਪੈਰੋਲ ਮਿਲ ਜਾਣੀ ਸੀ।
ਮਿਲ ਜਾਣੀ ਸੀ।
ਪਰ ਹੁਣ ਮੋਦੀ ਦਾ ਇਹ ਆ ਕਿ ਉਹ ਆਪ ਖੁਦ ਘਿਰਿਆ ਹੋਇਆ ਹੈ, ਉਹਦੇ ਭਾਈਵਾਲ ਨੇ ਤੇ ਵਿਸਾਖੀਆਂ ਦੇ ਸਹਾਰੇ ਖੜਾ ਏ, ਉਹਦੇ ਕਰਕੇ ਪਰੋਲ ਦੇਣੀ ਮੁਸ਼ਕਲ ਆ।
ਜੀ ਜੀ। ਬਿਲਕੁਲ।
ਤੇ ਜਿਹੜੀ ਕੋਰਟ ਦੀ ਵੀ ਸਖਤ ਟਿੱਪਣੀ ਆ ਤੇ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੋਰਟ 'ਚ ਜਾਇਆ ਗਿਆ ਹੈ, ਤੇ ਉਹਦੇ ਮੱਦੇਨਜ਼ਰ ਹੁਣ ਹਰਿਆਣਾ ਸਰਕਾਰ ਵੀ ਇਸ ਚੀਜ਼ ਤੋਂ ਥੋੜ੍ਹੀ ਜਿਹੀ ਤਰਬਕਦੀ ਆ, ਮੂਹਰੇ ਇਲੈਕਸ਼ਨ ਵੀ ਨੇ ਤੇ ਇਹਦੇ ਗਲਤ ਪ੍ਰਭਾਵ ਵੀ ਪੈ ਸਕਦੇ ਨੇ।
ਜੀ। ਜਾਇਆ ਗਿਆ, ਹਾਂ, ਕੇਸ ਦੇ, ਬਿਲਕੁਲ। ਜੀ। ਹੂੰ। ਜੀ।
ਹਾਂਜੀ।
ਰਣਜੀਤ ਨੋਨਾ ਜੀ, ਆਪਾਂ ਜੇ ਅਗਲੀ ਖਬਰ ਵੱਲ ਆਪਾਂ ਚੱਲੀਏ ਤਾਂ ਆਪਣੇ ਜੋ ਭਾਰਤਮਾਲਾ ਪ੍ਰੋਜੈਕਟ ਚੱਲਦਾ ਹੈ, ਜਿਹਦੇ ਨਾਲ ਸੜਕਾਂ ਬਣ ਰਹੀਆਂ ਨੇ ਵੱਡੀਆਂ, ਕੌਮੀ ਰਾਜ ਮਾਰਗ ਬਣ ਰਹੇ ਨੇ, ਕੁਝ ਬਣ ਗਏ ਨੇ, ਅਤੇ ਤਕਰੀਬਨ 15,000 ਆਪਣੇ ਕਿਲੋਮੀਟਰ ਸੜਕਾਂ ਬਣਨੀਆਂ ਨੇ ਪੰਜਾਬ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ।
ਉਹਦੇ ਵਿੱਚ ਹੁਣ ਇਹ ਪ੍ਰੋਬਲਮ ਆ ਗਈ, ਮੁਸੀਬਤ ਵੀ 3300 ਕਰੋੜ ਦੇ ਪ੍ਰੋਜੈਕਟ ਰੁਕੇ ਪਏ ਨੇ ਜੀ।
ਹਾਂਜੀ।
ਉਹ ਕਹਿੰਦੇ ਵੀ ਜਿਵੇਂ ਆਪਣੇ ਗਡਕਰੀ ਸਾਹਿਬ ਨੇ ਆਖਿਆ ਸੀਗਾ, ਕਹਿੰਦੇ ਵੀ ਇਹ ਪੰਜਾਬ ਸਰਕਾਰ ਸਾਨੂੰ ਜੋ ਜ਼ਮੀਨ ਉਹ ਕਹਿ ਕਰਕੇ ਇਸ ਟਾਈਮ 'ਤੇ ਨਹੀਂ ਦੇ ਰਹੀ, ਸਾਨੂੰ ਦਿੱਕਤ ਆ ਰਹੀ ਹੈ, ਉਹ ਪ੍ਰੋਜੈਕਟ ਉੱਥੇ ਖੜੋਤ ਹੋ ਗਏ ਨੇ, ਖੜ੍ਹ ਗਏ ਨੇ।
ਹਾਂ।
ਅਤੇ ਹੁਣ ਸਰਕਾਰ ਵਾਸਤੇ ਮੇਰੇ ਖਿਆਲ 'ਚ ਇਹ ਕਾਫੀ ਚੈਲੰਜ ਹੋਣਾ, ਕਿਉਂਕਿ ਜਿੱਦਾਂ ਰੇਟ ਮੰਗਿਆ ਜਾਂਦਾ ਉਦੋਂ ਘੱਟ ਉਹਨਾਂ ਨੂੰ ਕੀਮਤ ਮਿਲਦੀ ਹੈ, ਜਾਂ ਜਿੱਦਾਂ ਸਰਕਾਰ ਵੱਲੋਂ ਕਿਹਾ ਜਾਂਦਾ ਜੋ ਕਲੈਕਟਰ ਰੇਟ ਆ ਉਹਦਾ 4 ਗੁਣਾ ਮਿਲੇਗਾ, ਪਰ ਕਈ ਜ਼ਮੀਨਾਂ ਕੀਮਤੀ ਹੁੰਦੀਆਂ ਨੇ, ਰੋਡ ਉੱਪਰ ਹੁੰਦੀਆਂ ਨੇ, ਅਤੇ ਉਹਨਾਂ ਦੀ ਰੇਟ ਜੋ ਮਾਲਕ ਨੇ, ਕਿਸਾਨ ਨੇ ਜਾਂ ਕੋਈ ਵੀ ਹੈ, ਉਹ ਵੱਧ ਮੰਗਦਾ। ਹੁਣ ਕੀ ਸਰਕਾਰ ਜੋ ਜ਼ਮੀਨ ਅਕਵਾਇਰ ਕਰਕੇ ਸੈਂਟਰ ਨੂੰ ਦੇ ਸਕੇ ਤਾਂ ਕਿ ਆਪਣੇ ਜੋ ਪ੍ਰੋਜੈਕਟ ਨੇ ਸ਼ੁਰੂ ਹੋ ਸਕਣਗੇ?
ਨਹੀਂ ਸਿੱਧੂ ਸਾਹਿਬ, ਇਹਦੇ 'ਚ ਗੱਲ ਅਸਲ ਮੇ ਇਹ ਆ ਵੀ ਸਰਕਾਰ ਜ਼ਮੀਨਾਂ ਅਕਵਾਇਰ ਕਰਦੀ ਆ ਤੇ ਸਾਡੇ ਇੱਥੇ ਵੀ ਦੇਖ ਲਓ ਵੱਖ-ਵੱਖ ਰੇਟ ਨੇ, ਕੋਈ ਸ਼ਹਿਰ 'ਚ ਦੀ ਲੰਘਦੀ ਆ, ਕਿਸੇ ਕਸਬੇ 'ਚ ਦੀ ਲੰਘਦੀ ਆ ਜਾਂ ਕਿਤੇ ਦੀ ਜ਼ਮੀਨ ਲੰਘਦੀ ਆ, ਸਾਡੀ ਜ਼ਮੀਨ ਦੇ ਅੱਡ ਅੱਡ ਕਮਰਸ਼ੀਅਲ ਰੇਟ ਅੱਡ ਨੇ।
ਜੀ। ਜੀ।
ਤੇ ਉਹਦੇ ਕਰਕੇ ਕਿਸਾਨਾਂ ਦੀ ਇੱਕ ਗੱਲ ਹੋਰ ਅਸਲ ਮੇ ਚੱਕਰ ਪਤਾ ਕੀ ਆ, ਜਿਹੜੀ ਪਿੱਛੇ ਕਿਸਾਨ ਲਹਿਰ ਚੱਲੀ ਆ, ਦਿੱਲੀ ਧਰਨਾ ਦਿੱਤਾ ਏ, ਉਹਦੇ ਨਾਲ ਕਿਸਾਨਾਂ 'ਚ ਇੱਕ ਹੌਸਲਾ ਆਇਆ ਏ ਤੇ ਉਹਨਾਂ ਦੀ ਬਾਰਗੇਨਿੰਗ ਪਾਵਰ ਵਧੀ ਆ।
ਜੀ। ਜੀ। ਵਧੀਆ।
ਕਿ ਕਿਸਾਨ ਕੋਲ ਹੋਰ ਕੁਛ ਨਹੀਂ ਹੈਗਾ, ਕਰ ਕਰਾ ਕੇ ਇੱਕ ਜ਼ਮੀਨ ਆ, ਕਰਜ਼ਾ ਸਿਰ 'ਤੇ ਚੜ੍ਹਿਆ ਹੋਇਆ ਏ, ਫਸਲ ਆ ਜਿਹੜਾ ਹੈਗਾ ਕੋਈ ਵੀ ਫਸਲ ਆ ਉਹ ਲਾਹੇਵੰਦ ਸੌਦਾ ਨਹੀਂ ਹੈਗਾ, ਉਹਨਾਂ ਨੂੰ ਜਿਹੜੇ ਘੱਟੋ ਘੱਟ ਜਿਹੜਾ ਸਮਰਥਨ ਮੁੱਲ ਆ ਉਹ ਨਹੀਂ ਮਿਲ ਰਿਹਾ ਹੈਗਾ।
ਹਾਂ, ਜ਼ਮੀਨ ਹੁੰਦੀ ਹੈ। ਜੀ। ਜੀ। ਨਹੀਂ ਮਿਲ ਰਿਹਾ
ਤੇ ਇਹਦੇ 'ਚ ਫਿਰ ਕਿਸਾਨ ਜੇ ਆਪਣੀਆਂ ਜ਼ਮੀਨਾਂ ਵੀ ਗਵਾ ਲੈਣਗੇ ਕੌਡੀਆਂ ਦੇ ਭਾਅ, ਉਹਨਾਂ ਦੇ ਪੱਲੇ ਰਹਿ ਕੀ ਜਾਊਗਾ? ਜਿਹੜਾ ਇਨਫਰਾਸਟ੍ਰਕਚਰ ਦੀ ਗੱਲ ਆ, ਭਾਰਤਮਾਲਾ ਆਹ ਪਰਿਯੋਜਨਾ, ਸੜਕਾਂ ਦਾ ਜਾਲ ਵਿਛਾਉਣਾ ਹੈ, ਅਸਲ ਵਿੱਚ ਗੱਲ ਇਹ ਹੈ ਵੀ ਹੋਣੀ ਚਾਹੀਦੀ ਹੈ, ਤਰੱਕੀ ਹੋਣੀ ਚਾਹੀਦੀ ਹੈ, ਸਾਰਾ ਕੁਝ ਹੋਣਾ ਚਾਹੀਦਾ, ਪਰ ਇਹਦੇ 'ਚ ਆਮ ਲੋਕਾਂ ਨੂੰ ਕੀ ਮਿਲਣਾ ਹੈ? ਵੱਡੇ ਵੱਡੇ ਬਿਜ਼ਨਸ ਘਰਾਣੇ ਨੇ, ਉਹਨਾਂ ਦੇ ਵਪਾਰ ਵਾਸਤੇ ਵੱਡੇ ਵੱਡੇ ਰੋਡ ਬਣਾਏ ਜਾ ਰਹੇ ਨੇ, ਚਾਰ ਚਾਰ ਮਾਰਗੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ। ਤੇ ਜੇ ਉਹ ਵੀ ਚਲੋ ਕਰਦੇ ਨੇ ਤਾਂ ਉਹਨਾਂ ਖਾਤਰ ਤਾਂ ਤੁਸੀਂ ਆਮ ਗਰੀਬ ਲੋਕਾਂ ਨੂੰ ਮਿੱਧ ਕੇ ਕਿਉਂ ਕਰਦੇ ਹੋ? ਤਾਂ ਘੱਟੋ ਘੱਟ ਉਹਨਾਂ ਦਾ ਤਾਂ ਤੁਹਾਨੂੰ ਦੇਖਣਾ ਚਾਹੀਦਾ ਕਿ ਜੇ ਤੁਸੀਂ ਜ਼ਮੀਨ ਅਕਵਾਇਰ ਕਰਦੇ ਹੋ ਤਾਂ ਉਹਨਾਂ ਦਾ ਵਾਜਬ ਭਾਅ ਦਿੱਤਾ ਜਾਵੇ, ਉਹ ਉਸ 'ਤੇ ਸੰਤੁਸ਼ਟ ਹੋਣ। ਤੇ ਮੈਨੂੰ ਲੱਗਦਾ ਇਹੀ ਆ, ਤੁਹਾਨੂੰ ਪਹਿਲਾਂ ਕਈ ਸਾਲ ਪਹਿਲਾਂ ਇੱਕ ਭੱਠਾ ਪਰਸੌਲ ਵਾਲੀ ਘਟਨਾ ਵਾਪਰੀ ਸੀ ਤੇ ਉੱਥੇ ਜ਼ਮੀਨਾਂ ਅਕਵਾਇਰ ਦਾ ਹੀ ਰੌਲਾ ਸੀ ਤੇ ਉੱਥੇ ਕਿਸਾਨ ਸੜਕਾਂ ਤੇ ਆ ਗਏ ਤੇ ਗੋਲੀ ਵੀ ਚੱਲੀ ਸੀ। ਤੇ ਉੱਥੇ ਇਹੀ ਨਿਕਲਿਆ ਸੀ ਵੀ ਕੀ ਕਹਿੰਦੇ ਨੇ ਵੀ ਕੋਈ ਵੀ ਅਕਵਾਇਰ ਜੋ ਕਰਨਾ ਧੱਕੇ ਨਾਲ ਨਹੀਂ ਕਰ ਸਕਦੇ, ਕਿਸਾਨ ਦੀ ਸਹਿਮਤੀ ਨਾਲ ਕੀਤੀ ਜਾਊਗੀ। ਤੇ ਸਹਿਮਤੀ ਤਾਂ ਫਿਰ ਇਹੀ ਹੋਊਗੀ ਕਿ ਨਾ ਜਿਹੜਾ ਕਿਸਾਨ ਮੁੱਲ ਮੰਗਦਾ ਏ ਤੇ ਉਹਨੂੰ ਦੇਣਾ ਚਾਹੀਦਾ ਏ, ਤੇ ਇਹਦੇ ਚੋਂ ਹੀ ਕੋਈ ਰਸਤਾ ਨਿਕਲੂਗਾ। ਇਹ ਟਕਰਾਅ ਨਾਲ ਕੋਈ ਉਹ ਨਹੀਂ ਨਿਕਲਣਾ ਹੈਗਾ, ਇਹਦੇ 'ਚ ਸਭ ਦਾ ਹੀ ਨੁਕਸਾਨ।
ਜੀ ਜੀ ਨੋਨਾ ਜੀ, ਜੇਕਰ ਆਪਾਂ ਅਗਲੀ ਜੋ ਖਬਰ ਹੈ ਉਹਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਆਪਣੇ ਦਿੱਲੀ ਏਅਰਪੋਰਟ 'ਤੇ ਇੱਕ ਸੁਵਿਧਾ ਕੇਂਦਰ ਬਣਾਇਆ ਤਾਂ ਕਿ ਉਹ ਕਹਿੰਦੇ ਵੀ ਜਿਹੜੇ ਪੰਜਾਬ 'ਚੋਂ ਬਾਹਰ ਜਾਂਦੇ ਨੇ ਜਾਂ ਉੱਧਰੋਂ ਆਉਂਦੇ ਨੇ NRI ਨੇਗੇ, ਉਹਨਾਂ ਨੂੰ ਕੋਈ ਵੀ ਉੱਥੇ ਕੋਈ ਮੁਸ਼ਕਲ ਆਉਂਦੀ ਆ, ਉਹਦੀ ਸਹੂਲਤ ਉਹਨਾਂ ਨੂੰ ਮਿਲੇਗੀ।
ਹਾਂਜੀ। ਹਾਂਜੀ,
ਉਹਦਾ ਉਦਘਾਟਨ ਵੀ ਕੀਤਾ ਇਹਨਾਂ ਨੇ, ਮੁੱਖ ਮੰਤਰੀ ਨੇ ਆਪ ਜਾ ਕੇ।
ਹਾਂਜੀ।
ਕਿੰਨਾ ਕੁ ਫਾਇਦਾ ਹੋਊਗਾ NRIਆਂ ਨੂੰ?
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਿੱਧੂ ਸਾਹਿਬ, ਇਹ ਪੰਜਾਬ ਸਰਕਾਰ ਦਾ ਬਹੁਤ ਸੋਹਣਾ ਫੈਸਲਾ ਹੈ, ਕਿਉਂਕਿ ਸਾਡੇ ਪੰਜਾਬ 'ਚੋਂ ਸੈਂਕੜਿਆਂ ਦੀ ਗਿਣਤੀ 'ਚ ਰੋਜ਼ ਬਾਹਰ ਜਾਂਦੇ ਨੇ, ਬਾਹਰੋਂ ਆਉਂਦੇ ਨੇ, ਉੱਥੇ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ। ਜੀ। ਬਿਲਕੁਲ।
6-7 ਤਾਂ ਉੱਥੇ ਗੇਟ ਨੇ, ਐਗਜ਼ਿਟ ਦਾ ਗੇਟ ਆ, ਐਂਟਰੀ ਦਾ ਗੇਟ ਆ, ਕਿਹੜੇ ਗੇਟ ਤੋਂ ਆਉਣਾ। ਉੱਥੇ ਹੁਣ ਉਹਨਾਂ ਨੇ ਦੋ ਅਧਿਕਾਰੀ ਵੱਡੇ ਲਾਏ ਨੇ ਤੇ ਉਹਨਾਂ ਨੂੰ ਦੋ ਕਾਰਾਂ ਦਿੱਤੀਆਂ ਨੇ।
ਜੀ।
ਕਿਸੇ ਨੂੰ ਕੋਈ ਸਮੱਸਿਆ ਏ, ਕੋਈ ਹੁਣ ਕਈ ਵਾਰ ਕੋਈ ਲੇਟ ਹੋ ਜਾਂਦਾ, ਫਲੈਟ ਆ ਜਾਂਦੀ ਆ, ਘੰਟਾ ਆਉਂਦਾ ਨਹੀਂ ਹੈਗਾ, ਘੱਟੋ ਘੱਟ ਉਹਨਾਂ ਨੂੰ ਜਾ ਕੇ ਇਹ ਗੱਲ ਕਹਿ ਸਕਦਾ ਹੈ ਵੀ ਭਾਈ ਸਾਡਾ ਇੱਥੇ ਉਤਰਿਆ ਸੀ ਬੰਦਾ, ਉਤਰਿਆ ਸੀ ਵੀ ਉਹ ਆਇਆ ਨਹੀਂ, ਉਹ ਅੰਦਰੋਂ ਪਤਾ ਕਰਕੇ ਸਾਰੀ ਜਾਣਕਾਰੀ ਤੁਹਾਨੂੰ ਦੇਣਗੇ।
ਜੀ।
ਹੋਰ ਵੀ ਕੋਈ ਰਾਤ ਬਰਾਤੇ ਹਨੇਰਾ ਸਵੇਰਾ ਉਹ ਹੋਟਲ 'ਚ ਪਹੁੰਚਾਉਣਾ, ਕਿਤੇ ਹੋਰ ਕਰਨਾ, ਉਹ ਸਾਰੀ ਮਦਦ ਉਹ ਦੇਣਗੇ। ਮੈਨੂੰ ਲੱਗਦਾ ਕਿ ਹਿੰਦੁਸਤਾਨ 'ਚ ਕਿਸੇ ਵੀ ਸਟੇਟ ਵੱਲੋਂ ਇਹੋ ਜਿਹਾ ਕੋਈ ਸੁਵਿਧਾ ਕੇਂਦਰ ਨਹੀਂ ਖੋਲ੍ਹਿਆ ਗਿਆ ਜਿਹੜਾ ਪੰਜਾਬ ਸਰਕਾਰ ਨੇ ਕੀਤਾ।
ਜੀ।
ਇਹਦੀ ਜ਼ਰੂਰਤ ਵੀ ਸੀ, ਕਿਉਂਕਿ ਸਾਡਾ ਹਰ ਰੋਜ਼ ਦਾ ਦਿੱਲੀ ਏਅਰਪੋਰਟ ਨਾਲ ਨਾਤਾ ਹੈ।
ਜੀ। ਬਿਲਕੁਲ।
ਸਾਡੇ ਸੰਗੀ ਸਾਥੀ ਜਾਂਦੇ ਨੇ, ਕਈ ਵਾਰ ਅਸੀਂ ਵੀ ਚਲੇ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਹੈਗਾ, 100 ਚੀਜ਼ ਹੁੰਦੀ ਆ। ਤੇ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ, ਇਹਦੇ ਲਈ ਉਹਦਾ ਧੰਨਵਾਦ ਕਰਨਾ ਚਾਹੀਦਾ ਜੀ।
ਨੋਨਾ ਜੀ, ਅਗਲੀ ਖਬਰ ਵੱਲ ਜਾਂਦੇ ਹੋਏ ਮੈਂ ਗੱਲ ਕਰਨੀ ਚਾਹਣਾ, ਰਾਜ ਸਭਾ ਮੈਂਬਰ ਨੇ ਆਪਣੇ ਰਾਘਵ ਚੱਢਾ ਜੀ, ਉਹਨਾਂ ਨੇ ਪਾਰਲੀਮੈਂਟ 'ਚ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਰਤਾਰਪੁਰ ਲਾਂਘੇ ਦੀ ਤਰਜ਼ ਤੇ ਜੋ ਆਪਣੇ ਨਨਕਾਣਾ ਸਾਹਿਬ ਨੂੰ ਜਾਣ ਵਾਸਤੇ ਜੋ ਲਾਂਘਾ ਬਣਾਇਆ ਸਪੈਸ਼ਲ, ਉਹਨਾਂ ਨੇ ਕੋਰੀਡੋਰ ਦੀ ਮੰਗ ਕੀਤੀ ਹੈ।
ਹਾਂਜੀ, ਹਾਂਜੀ,
ਕੀ ਇਹ ਸਰਕਾਰ ਇੱਕ ਹਾਂ ਕਰ ਸਕਦੀ ਹੈ?
ਨਹੀਂ ਜੀ, ਸਾਡੇ ਪੰਜਾਬੀਆਂ ਦੀ ਮੰਗ ਬਹੁਤ ਪਹਿਲਾਂ ਤੋਂ, ਅੱਜ ਦੀ ਨਹੀਂ ਹੈਗੀ। ਰਾਘਵ ਚੱਢਾ ਨੇ ਮੰਗ ਕੀਤੀ ਆ, ਬਹੁਤ ਚੰਗਾ ਕੀਤਾ, ਕਰਨੀ ਵੀ ਚਾਹੀਦੀ, ਉਹਨਾਂ ਦੀ ਜ਼ਿੰਮੇਵਾਰੀ ਆ, ਪੰਜਾਬ ਤੋਂ ਰਾਜ ਸਭਾ ਮੈਂਬਰ ਨੇ। ਕਰਤਾਰਪੁਰ ਕੋਰੀਡੋਰ ਖੁੱਲ੍ਹਿਆ। ਅਸਲ ਵਿੱਚ ਮਸਲਾ ਇਹ ਆ ਵੀ ਅਸੀਂ ਚੀਜ਼ਾਂ ਨੂੰ ਕਰ ਤਾਂ ਲੈਂਦੇ ਆ, ਪਰ ਉਹਨੂੰ ਕੋਈ ਠੋਸ ਰੂਪ 'ਚ ਕੋਈ ਪੱਕੇ ਤੌਰ ਤੇ ਨਹੀਂ ਕਰਦੇ ਹੈਗੇ। ਹੁਣ ਕਰਤਾਰਪੁਰ ਦਾ ਲਾਂਘਾ, ਕੋਈ ਭਾਰਤ ਪਾਕਿਸਤਾਨ 'ਚ ਮਾੜੀ ਜਿਹੀ ਗੱਲ ਹੋ ਜਾਂਦੀ ਆ, ਫੇਰ ਲਾਂਘਾ ਬੰਦ ਹੋ ਜਾਂਦਾ। ਤੇ ਉਹਦੇ ਨਾਲ ਜਾਂ ਤਾਂ ਕੋਈ ਪੱਕਾ ਇਹੋ ਜਿਹਾ ਪ੍ਰਬੰਧ ਕੀਤਾ ਜਾਵੇ ਵੀ ਚਾਹੇ ਸਾਡੇ ਮਤਭੇਦ ਨੇ, ਜੋ ਵੀ ਹੈਗਾ ਏ, ਉਹਦੇ 'ਚ ਜਿਹੜੇ ਸਾਡੇ ਸ਼ਰਧਾਲੂ ਨੇ ਉੱਧਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਜਿੱਥੇ ਤੱਕ ਨਨਕਾਣਾ ਸਾਹਿਬ ਦਾ ਕੋਰੀਡੋਰ ਦਾ ਮਸਲਾ ਏ, ਆਪਣਾ ਕਰਤਾਰਪੁਰ ਸਾਹਿਬ ਤਾਂ ਆਪਣੇ ਸਰਹੱਦ ਤੋਂ 3 ਕਿਲੋਮੀਟਰ ਆ, ਨਨਕਾਣਾ ਸਾਹਿਬ 70 ਕਿਲੋਮੀਟਰ।
3 ਕਿਲੋਮੀਟਰ। 70 ਹੈ ਜੀ, ਹਾਂ।
ਤੇ ਉਹ ਕੋਰੀਡੋਰ ਦਾ ਜਿਹੜਾ ਸਾਰਾ ਮਾਮਲਾ ਹੈਗਾ ਏ ਤੇ ਇਹਦੇ 'ਚ ਹੋਣਾ ਚਾਹੀਦਾ ਏ, ਪਰ ਇਹਦੇ 'ਚ ਇਹ ਵੀ ਆ, ਕੀ ਕਹਿੰਦੇ ਨੇ ਵੀ ਸਰਕਾਰ ਜਿਵੇਂ ਇੱਧਰੋਂ ਕੋਈ ਜਾਂਦਾ ਏ ਭਾਰਤ ਦਾ, ਉਹਦੇ ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਆ ਜਾਂ ਸਰਕਾਰ ਆ, ਉਹ ਸ਼ੱਕ ਕਰਦੀ ਆ ਇਹ ਬੰਦੇ ਕਿਵੇਂ ਆਏ ਨੇ, ਕੌਣ ਨੇ, ਕਿਵੇਂ ਆ। ਅਸੀਂ ਉੱਧਰੋਂ ਜਾ ਕੇ ਆਉਣੇ ਆ, ਸਾਡੀ ਸਰਕਾਰ ਸਾਨੂੰ ਦੇਖੀ ਜਾਂਦੀ ਆ ਵੀ ਉੱਧਰ ਜਾ ਕੇ ਆਏ ਨੇ, ਸਾਡੇ ਤੇ ਸ਼ੱਕ ਕੀਤਾ ਜਾਂਦਾ ਏ, ਜਦ ਕਿ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਹੈਗਾ। ਸਾਡਾ ਇੱਕ ਧਾਰਮਿਕ ਜਿਹੜਾ ਸਿੱਖੀ ਦਾ ਕੇਂਦਰ ਆ ਉਹ, ਉੱਥੇ ਨਨਕਾਣਾ ਸਾਹਿਬ ਸਾਡੇ ਜਜ਼ਬਾਤ ਜੁੜੇ ਹੋਏ ਨੇ, ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਜੀ ਜੀ
ਤੇ ਉਹਦੇ ਤੇ ਘੱਟੋ ਘੱਟ ਜਿਹੜੀਆਂ ਸਰਕਾਰਾਂ ਨੂੰ ਸਾਡੇ ਜਿਹੜੇ ਧਾਰਮਿਕ ਮਸਲੇ ਨੇ ਜਾਂ ਇਹਦੇ ਤੇ ਇਹਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ। ਤੇ ਜੇ ਰਾਘਵ ਚੱਢਾ ਨੇ ਮੰਗ ਕੀਤੀ ਆ ਕਿ ਉਹ ਕੋਰੀਡੋਰ ਖੁੱਲ੍ਹਿਆ ਜਾਵੇ, ਤੇ ਚਲੋ ਕੋਰੀਡੋਰ ਵੀ ਨਹੀਂ ਖੁੱਲ੍ਹਿਆ ਜਾਂਦਾ, ਕੋਈ ਹੋਰ ਵੀ ਰਸਤਾ ਨਿਕਲ ਸਕਦਾ ਵੀ ਜਿਹਦੇ ਨਾਲ ਸਿੱਖ ਸ਼ਰਧਾਲੂਆਂ ਨੂੰ ਜਾਂ ਜੋ ਵੀ ਪੰਜਾਬੀ ਜਾਣਾ ਚਾਹੁੰਦਾ ਹੈ, ਕਿਉਂਕਿ ਬਾਬਾ ਨਾਨਕ ਤਾਂ ਸਭ ਦਾ ਹੈ, ਸਾਂਝਾ ਹੈ, ਜੋ ਵੀ ਜਾਣਾ ਚਾਹੁੰਦਾ ਵੀ ਘੱਟੋ ਘੱਟ ਉਹਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਸਾਂਝਾ।
ਹੁਣ ਤੁਸੀਂ ਯੂਰਪ ਦੇਖ ਲਓ, ਯੂਰਪ 'ਚ ਆਪਸ ਵਿੱਚ ਇੰਨੀਆਂ ਲੜਾਈਆਂ ਚੱਲਦੀਆਂ ਹੁੰਦੀਆਂ ਸੀ, ਉਹਨਾਂ ਨੇ ਹੁਣ ਜਦੋਂ ਕਰੰਸੀ ਇਕੱਠੀ ਕਰ ਲਈ, ਸਾਰਾ ਕੁਝ ਇਕੱਠਾ ਹੋ ਗਿਆ, ਤੇ ਉੱਥੇ ਵੀਜ਼ੇ ਹੀ, ਪਾਸਪੋਰਟ ਦੀ ਲੋੜ ਨਹੀਂ ਪੈਂਦੀ ਹੈਗੀ। ਤੁਸੀਂ ਇੱਕ ਆਪਣਾ ਜਿਹੜਾ ਆਇਡੈਂਟੀਟੀ ਕਾਰਡ ਦਿਖਾਓ ਤੇ ਉਹਦੇ ਤੁਸੀਂ ਆਪਣਾ ਪੂਰੇ ਯੂਰਪ ਦੇ ਜਿਹੜੇ ਮਰਜ਼ੀ ਮੁਲਕ 'ਚ ਜਾ ਸਕਦੇ ਹੋ। ਸਾਡੀ ਤਾਂ ਫੇਰ ਇਹਨਾਂ ਨਾਲ ਇੱਕ ਸੱਭਿਆਚਾਰਕ ਸਾਂਝ ਆ, ਇੱਕ ਕਲਚਰਲ ਸਾਂਝ ਆ, ਪਿੱਛੇ ਅਸੀਂ ਇਕੱਠੇ ਰਹੇ ਹੋਏ ਹਾਂ। ਤੇ ਇਸ ਤਰ੍ਹਾਂ ਦੀ ਜਿਹੜੀ ਬੇਭਰੋਸਗੀ ਆ, ਉਹ ਬਹੁਤੀ ਚੰਗੀ ਨਹੀਂ ਹੁੰਦੀ ਹੈਗੀ। ਤੇ ਘੱਟੋ ਘੱਟ ਸਰਕਾਰ ਨੂੰ, ਭਾਰਤ ਸਰਕਾਰ ਨੂੰ ਇਹਤੇ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਸਾਡੀਆਂ ਭਾਵਨਾਵਾਂ ਉੱਥੇ ਜੁੜੀਆਂ ਹੋਈਆਂ ਨੇ ਤੇ ਸਾਡੀ ਭਾਵਨਾਵਾਂ ਦੀ ਉਹਨੂੰ ਕਦਰ ਕਰਨੀ ਚਾਹੀਦੀ ਹੈ।
ਜੀ ਬਿਲਕੁਲ, ਇਹ ਸਨ ਸਾਡੇ ਉੱਘੇ ਵਿਸ਼ਲੇਸ਼ਕ, ਸਿਆਸੀ ਮਾਹਰ ਰਣਜੀਤ ਨੋਨਾ ਬੁੱਗਾ ਜੀ। ਤੇ ਬੁੱਗਾ ਜੀ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ, ਤੁਹਾਡਾ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਸਿੱਧੂ ਸਾਹਿਬ।